ਰਾਜਵੀਰ ਜਵੰਦਾ ਦੀ ਬੇਸ਼ੱਕ ਉਮਰ ਬਹੁਤ ਘੱਟ ਸੀ, ਪਰ ਉਹਨਾਂ ਦਾ ਜ਼ਿੰਦਗੀ ਜਿਉਣ ਦਾ ਤਰੀਕਾ ਸਭ ਗਾਇਕਾਂ ਨਾਲੋਂ ਵੱਖਰਾ ਸੀ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਕਰਿਆ। ਇੰਨੇ ਸੰਘਰਸ਼ ਦੇ ਬਾਅਦ ਉਹਨਾਂ ਨੂੰ ਪੰਜਾਬ ਪੁਲਿਸ ਵਿੱਚ ਇੱਕ ਵਾਰ ਨੌਕਰੀ ਵੀ ਮਿਲੀ ਸੀ ਅਤੇ ਉਹਨਾਂ ਨੇ ਇਸ ਦੀ ਸਰਵਿਸ ਨੌ ਸਾਲ ਕਰੀ ਅਤੇ ਹੌਲੀ ਹੌਲੀ ਉਹਨਾਂ ਦਾ ਗੀਤ ਗੀਤਕਾਰੀ ਦੇ ਵਿੱਚ ਕੈਰੀਅਰ ਬਣਦਾ ਗਿਆ ਅਤੇ ਬਾਅਦ ਵਿੱਚ ਉਹਨਾਂ ਨੇ ਪੰਜਾਬ ਪੁਲਿਸ ਦੀ ਨੌਕਰੀ ਛੱਡ ਦਿੱਤੀ ਸੀ। ਇਸ ਦੇ ਨਾਲ ਹੀ ਇਹ ਇੱਕ ਪੰਜਾਬੀ ਗਾਇਕ ਵੱਖਰਾ ਹੀ ਹੈ, ਜਿਸ ਨੇ ਇੱਕ ਗਾਣਿਆਂ ਕਰਕੇ ਆਪਣੀ ਸਰਕਾਰੀ ਜੋਬ ਛੱਡੀ ਸੀ। ਅਤੇ ਜੇਕਰ ਆਪਾਂ ਇਹਨਾਂ ਦੇ ਸ਼ੌਂਕ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਬਾਈਕ ਚਲਾਉਣਾ, ਗੱਡੀਆਂ ਚਲਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਅਤੇ ਜੋ ਇਹ ਘਟਨਾ ਵਾਪਰੀ ਹੈ, ਇਹ ਵੀ ਇੱਕ ਹਾਦਸੇ ਦਾ ਮੁੱਖ ਕਾਰਨ ਉਹਨਾਂ ਦਾ ਇੱਕ ਇਹੀ ਸ਼ੌਂਕ ਸੀ, ਜੋ ਇਹ ਅਚਾਨਕ ਘਟਨਾ ਹੋਈ। ਤੁਹਾਨੂੰ ਇਸ ਵੀਰ ਦਾ ਕਿਹੜਾ ਕਿਹੜਾ ਗਾਣਾ ਵਧੀਆ ਲੱਗਦਾ ਸੀ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਇਹਨਾਂ ਦੇ ਗਾਣੇ ਫੈਮਿਲੀ ਵਿੱਚ ਸੁਣਨ ਯੋਗ ਸੀ। ਵੀਡੀਓ ਵਧੀਆ ਲੱਗੀ, ਵਾਹਿਗੁਰੂ।